ਇਹ ਉਹ ਏਜੰਟ ਆ ਜਿਸ ਨੇ ਨੌਜਵਾਨਾਂ ਦੇ ਨਾਲ ਠੱਗੀ ਕੀਤੀ ਹੈ। ਤਾਂ ਇਸ ਤਰ੍ਹਾਂ ਦੇ ਏਜੰਟਾਂ ਤੋਂ ਬਚਣ ਦੀ ਲੋੜ ਆ। ਜੇ ਤੁਸੀਂ ਇਹੋ ਜਿਹੇ ਏਜੰਟ ਕੋਲ ਪੈਸੇ ਦਿੱਤੇ ਹੋਏ ਨੇ ਤਾਂ ਤੁਹਾਡੇ ਲਈ ਵੀ ਇਹ ਖਾਸ ਖਬਰ ਹੈ। ਇਹੋ ਜਿਹੇ ਠੱਗ ਏਜੰਟ ਕਹਿ ਸਕਦੇ ਹਾਂ, ਜਿਨ੍ਹਾਂ ਵੱਲੋਂ ਲੋਨ- ਲੋਕਾਂ ਦੀਆਂ ਮਿਹਨਤ ਦੀਆਂ ਕਮਾਈਆਂ ਦੇ ਉੱਪਰ ਠੱਗੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ। F I R number ਗਿਆਰਾਂ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀ ਐਨ ਐਸ ਦੇ ਤਹਿਤ ਜਿਹੜਾ ਹੈਗਾ ਨਿਊ ਦਿੱਲੀ ਦੇ ਵਿੱਚ ਇਹਨਾਂ ਠੱਗ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ। ਉਹਨਾਂ ਦੇ ਵੱਲੋਂ ਫਰਜ਼ੀ ਕਾਗਜ਼ ਤਿਆਰ ਕਰਕੇ ਜਿਹੜੇ ਲਗਾਏ ਜਾ ਰਹੇ ਨੇ, ਜਿਸ ਦੇ ਵਿੱਚ V F S global ਦੇ ਇੱਕ ਅਧਿਕਾਰੀ। ਅਕਸਰ ਹੀ ਨੌਜਵਾਨ ਜਿਹੜੇ ਨੇ ਬਾਹਰ ਦਾ ਰੁਖ ਕਰ ਰਹੇ ਨੇ। ਨੌਜਵਾਨਾਂ ਵੱਲੋਂ ਬਾਹਰ ਜਾਣ ਦੇ ਲਈ ਟਰੈਵਲ ਏਜੰਟਾਂ ਨੂੰ ਅਪਰੋਚ ਕੀਤੀ ਜਾਂਦੀ ਹੈ, ਪਰ ਕਈ ਵਾਰ ਕਈ ਨੌਜਵਾਨ ਦੀ ਗੱਲ ਕਰ ਲਈਏ ਤਾਂ ਗਲਤ ਏਜੰਟਾਂ ਕੋਲ ਫਸ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਪਿਓ ਦਾਦਿਆਂ ਦੀ ਜਿਹੜੀ ਕਮਾਈ ਕੀਤੀ ਹੁੰਦੀ ਆ, ਉਹ ਏਜੰਟ ਲੈ ਕੇ ਬਾਹਰ ਇੱਥੋਂ ਫਰਾਰ ਹੋ ਜਾਂਦੇ ਨੇ। ਇਸ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਸੈਕਟਰ ਚਾਲੀ ਸੀ ਦੇ ਵਿੱਚ, ਜਿਸ ਦੇ ਵਿੱਚ V F S global ਦੇ ਇੱਕ ਅਧਿਕਾਰੀ ਅ, ਜਿਨ੍ਹਾਂ ਦਾ ਨਾਮ ਆਨੰਦ ਸਿੰਘ ਦੱਸਿਆ ਜਾ ਰਿਹਾ, ਉਹਨਾਂ ਵੱਲੋਂ ਇੱਕ ਐਫ ਆਈ ਆਰ ਦਰਜ ਕਰਾਈ ਗਈ ਹੈ ਨਿਊ ਦਿੱਲੀ ਦੇ ਵਿੱਚ ਕਿ ਚੰਡੀਗੜ੍ਹ ਦੇ ਕੁਝ ਇਹੋ ਜਿਹੇ ਏਜੰਟ ਨੇ ਜਿਨ੍ਹਾਂ ਵੱਲੋਂ ਧੋਖਾਧੜੀ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਫਰਜ਼ੀ ਕਾਗਜ਼ ਤਿਆਰ ਕਰਕੇ ਜਿਹੜੇ ਲਗਾਏ ਜਾ ਰਹੇ ਨੇ, ਜਿਸ ਤੋਂ ਬਾਅਦ ਇਹ ਮਾਮਲਾ ਸਾਹਮਣੇ ਆਇਆ। ਉਹਨਾਂ ਨੇ ਇੱਕ ਐਫ ਆਈ ਆਰ ਵੀ ਦਰਜ ਕਰਾਈ ਹੈਗੀ ਹੈ। ਤਾਂ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦਿਖਾਉਣਾ ਚਾਹੂੰਗਾ। ਇਹ ਉਹੀ ਸਾਹਮਣੇ ਇਮੀਗ੍ਰੇਸ਼ਨ ਦੇ ਦਫ਼ਤਰ ਹੈਗਾ ਜਿਹਦਾ ਜਿੱਥੇ ਲਿਖਿਆ ਹੋਇਆ। ਸਟੱਡੀ ਵੀਜ਼ੇ ਦੀ ਗੱਲ ਕਰ ਲਈਏ, ਪੀਆਰ ਦੀ ਗੱਲ ਕਰ ਲਈਏ, ਚਾਹੇ ਸਪਾਊਸ ਵੀਜ਼ੇ ਦੀ ਗੱਲ ਕਰ ਲਈਏ, ਤਾਂ ਇਹਨਾਂ ਉਹ ਏਜੰਟ ਦਾ ਨਾਮ ਦੱਸ ਦਈਏ ਤਾਂ ਉਹਨਾਂ ਵੱਲੋਂ ਅਨਾਸ ਖਾਨ ਦੱਸਿਆ ਜਾ ਰਿਹਾ ਹੈਗਾ, ਜਿਹੜਾ ਇਸ ਇਮੀਗ੍ਰੇਸ਼ਨ ਜਿਹੜੀ ਅ, ਜਿਹੜੀ ਚੰਡੀਗੜ੍ਹ ਦੇ ਵਿੱਚ ਇੱਕ ਫਸਟ ਫਲੋਰ ਦੇ ਵਿੱਚ ਜਿਹੜਾ ਆਫਿਸ ਜਿਹੜਾ ਹੈਗਾ ਲੋਕੇਟਡ ਹੈਗਾ, ਬਿਸ ਸ਼ਾਪ ਦਾ ਨਾਮ ਇਮੀਗ੍ਰੇਸ਼ਨ ਦਾ ਦੱਸਿਆ ਜਾ ਰਿਹਾ ਹੈਗਾ, ਜਿਸ ਦੇ ਵਿੱਚ ਇਹ ਉਹ ਏਜੰਟ ਆ ਜਿਸ ਨੇ ਨੌਜਵਾਨਾਂ ਦੇ ਨਾਲ ਠੱਗੀ ਕੀਤੀ ਹੈ, ਕਿਉਂਕਿ ਫਰਜ਼ੀ ਕਾਗਜ਼ ਤਿਆਰ ਕੀਤੇ ਜਾਂਦੇ ਸਨ, ਜਿਸ ਤੋਂ ਬਾਅਦ ਇਹ ਪੂਰਾ ਮਾਮਲਾ ਸਾਹਮਣੇ ਆਇਆ। ਤੇ V F S ਦੇ ਅਧਿਕਾਰੀ ਦੀ ਗੱਲ ਕਰ ਲਈਏ, ਆਨੰਦ ਸਿੰਘ ਵੱਲੋਂ ਜਿਹੜਾ ਹੈਗਾ ਕਿ ਨਿਊ ਦਿੱਲੀ ਦੇ ਵਿੱਚ ਇੱਕ ਪਰਚਾ ਵੀ ਦਰਜ ਕਰਾਇਆ ਗਿਆ, ਕਿਉਂਕਿ ਇਹ ਉਹ ਏਜੰਟ ਨੇ ਜਿਹੜੇ ਲੋਕਾਂ ਦੀਆਂ ਸਖਤ ਮਿਹਨਤਾਂ ਦੀਆਂ ਕਮਾਈਆਂ ਜਿਹੜੀਆਂ ਹੈਗੀਆਂ ਨੇ, ਪਿਓ ਦਾਦਿਆਂ ਦੀਆਂ ਕਮਾਈਆਂ ਜਾਂ ਉਹਨਾਂ ਦੇ ਆਪਣੀਆਂ ਨੌਜਵਾਨਾਂ ਦੀ ਕਮਾਈ ਜਿਹੜੀ ਹੈ, ਸ- ਜਿਹੜੀ ਹੱਡ ਅ, ਤੋੜ ਕੇ ਜਿਹੜੀ ਮਿਹਨਤ ਕੀਤੀ ਹੁੰਦੀ ਹੈ, ਉਹ ਕਮਾਈਆਂ ਤੋਂ ਬਾਅਦ ਇਸ ਏਜੰਟ ਨੂੰ ਦੇ ਦਿੰਦੇ ਨੇ ਕਿ ਬਾਹਰ ਦਾ ਫਿਊਚਰ, ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉੱਥੇ ਬਾਹਰ ਜਾ ਕੇ ਠੀਕ ਹੋ ਜਾਵੇਗੀ। ਪਰ ਇਹੋ ਜਿਹੇ ਏਜੰਟ ਜਿਹੜੇ ਹੈਗੇ ਨੇ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ, ਉਹਨਾਂ ਦੇ ਫਿਊਚਰ ਦੇ ਨਾਲ ਖਿਲਵਾੜ ਕਰਦੇ ਨੇ। ਤਾਂ ਇਸ ਤਰ੍ਹਾਂ ਦੇ ਏਜੰਟਾਂ ਤੋਂ ਬਚਣ ਦੀ ਲੋੜ ਆ। ਜੇ ਤੁਸੀਂ ਇਹੋ ਜਿਹੇ ਏਜੰਟ ਕੋਲ ਪੈਸੇ ਦਿੱਤੇ ਹੋਏ ਨੇ ਤਾਂ ਤੁਹਾਡੇ ਲਈ ਵੀ ਇਹ ਖਾਸ ਖਬਰ ਹੈ। ਤੁਸੀਂ ਵੀ ਆ ਕੇ ਚੈੱਕ ਕਰ ਸਕਦੇ ਹੋ, ਕਿਤੇ ਤੁਸੀਂ ਤਾਂ ਨਹੀਂ ਇਸ ਫਰਾਡ ਏਜੰਟ ਕੋਲ ਫਸ ਗਏ। ਤਾਂ ਜ਼ਰੂਰ ਹੋਰ ਵੀ ਜਿਹੜੇ ਏਜੰਟ ਨੇ, ਤੁਹਾਨੂੰ ਉਹਨਾਂ ਦੇ ਨਾਲ ਵੀ ਉਹਨਾਂ ਦੀਆਂ ਵੀ ਤਸਵੀਰਾਂ ਦਿਖਾਵਾਂਗੇ। ਉੱਥੇ ਦਫ਼ਤਰਾਂ ਦੇ ਬਾਹਰ ਵੀ ਪਹੁੰਚਾਂਗੇ, ਉਹਨਾਂ ਦੀ ਵੀ ਦਿਖਾਵਾਂਗੇ, ਕਿਤੇ ਉਹ ਏਜੰਟ ਕੋਲ ਤੁਸੀਂ ਤਾਂ ਨਹੀਂ ਫਸੇ, ਤੁਸੀਂ ਤਾਂ ਨਹੀਂ ਆਪਣੀ ਮਿਹਨਤ ਦੇ ਪੈਸੇ ਦਿੱਤੇ। ਤਾਂ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ।
ਸੈਕਟਰ ਚੌਂਤੀ ਚੰਡੀਗੜ੍ਹ ਦੇ ਪਿਕੈਡਲੀ ਸਕੁਏਅਰ ਦੇ ਅੰਦਰ ਇੱਕ ਦਫ਼ਤਰ ਬਣਿਆ ਹੋਇਆ। ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਪਹਿਲਾਂ ਉਹ ਦਿਖਾਈਆਂ ਜਾਣ। ਪਿਕੈਡਲੀ ਸਕੁਏਅਰ ਮਾਲ ਹੈਗਾ ਜਿਹੜਾ, ਜਿਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਇਮੀਗ੍ਰੇਸ਼ਨ ਹੱਬ ਹੈਗਾ। ਲਗਾਤਾਰ ਇੱਥੇ ਮੁੰਡੇ ਕੁੜੀਆਂ ਬਾਹਰ ਜਾਣ ਦੇ ਲਈ ਆਪਣੀਆਂ ਫਾਈਲਾਂ ਲਗਾਉਂਦੇ ਨੇ, ਪਰ ਕਈ ਇਹੋ ਜਿਹੇ ਠੱਗ ਏਜੰਟ ਕਹਿ ਸਕਦੇ ਹਾਂ ਜਿਨ੍ਹਾਂ ਵੱਲੋਂ ਲੋਨ- ਲੋਕਾਂ ਦੀਆਂ ਮਿਹਨਤ ਦੀਆਂ ਕਮਾਈਆਂ ਦੇ ਉੱਪਰ ਠੱਗੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਜਾਂ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ। ਜਿਸ ਤੋਂ ਬਾਅਦ ਇੱਕ V F S global ਦੇ EMPLOYEE ਆਨੰਦ ਸਿੰਘ ਵੱਲੋਂ ਇੱਕ ਜਿਹੜੀ F I R New Delhi ਦੇ ਵਿੱਚ ਦਰਜ ਕਰਵਾਈ ਗਈ ਹੈ। ਸੈਕਟਰ ਚੌਂਤੀ ਸੈਕਟਰ ਦੇ ਵਿੱਚ ਇੱਕ ਮੌਜੂਦ ਹੈ ਓਵਰਸੀਜ਼ ਦਾ ਨਾਮ ਦੱਸ ਦਿੰਦੇ ਹਾਂ, ਵਿਰਾਸਟੀ ਓਵਰਸੀਜ਼ ਪਿਕੈਡਲੀ ਸਕੁਏਅਰ ਦੇ ਅੰਦਰ ਹੈਗਾ। ਵਿਰਾਸਟੀ ਓਵਰਸੀਜ਼ ਕਰਕੇ ਜਿਹੜੀ ਹੈਗੀ ਇਹ ਇੱਕ ਇਮੀਗ੍ਰੇਸ਼ਨ ਕੰਪਨੀ ਹੈ ਜੋ ਬੱਚਿਆਂ ਨੂੰ ਸਟੱਡੀ ਵੀਜ਼ੇ ਦੇ ਉੱਪਰ ਇਮੀਗ੍ਰੇਸ਼ਨ ਦੇ ਤੌਰ ਤੇ ਜਾਂ ਟੂਰਿਸਟ ਵੀਜ਼ੇ ਤੇ ਬਾਹਰ ਭੇਜਦੀ ਹੈ। ਤਾਂ ਉਹਨਾਂ ਵੱਲੋਂ ਜਿਹੜੀ ਇਹ ਪਰਚ ਐਫ ਆਈ ਆਰ ਦਰਜ ਕਰਵਾਈ ਗਈ ਹੈ ਨਿਊ ਦਿੱਲੀ ਦੇ ਵਿੱਚ ਕਿ ਇਹਨਾਂ ਦੇ ਖਿਲਾਫ ਫਰਜ਼ੀ ਕਾਗਜ਼ ਤਿਆਰ ਕਰਨਾ ਤੇ ਫਰਾਡ ਕਰਨ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਵਿੱਚ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਇਹਨਾਂ ਦੇ ਉੱਪਰ ਜਿਹੜਾ ਮਾਮਲਾ ਦਰਜ ਹੋਇਆ ਹੈਗਾ। F I R number ਗਿਆਰਾਂ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਅਠੱਤੀ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀ ਐਨ ਐਸ ਦੇ ਤਹਿਤ ਜਿਹੜਾ ਹੈਗਾ ਨਿਊ ਦਿੱਲੀ ਦੇ ਵਿੱਚ ਇਹਨਾਂ ਠੱਗ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈਗਾ, ਕਿਉਂਕਿ ਇਹ ਉਹ ਠੱਗ ਏਜੰਟ ਨੇ ਜਿਹੜੇ ਲੋਕਾਂ ਦੇ ਲਈ ਲੋਕਾਂ ਦੇ ਪੈਸੇ ਲੈ ਕੇ ਫਰਾਰ ਹੋ ਜਾਂਦੇ ਨੇ, ਉਹਨਾਂ ਦੇ ਨਾਲ ਠੱਗੀਆਂ ਕਰਦੇ ਨੇ, ਫਰਜ਼ੀ ਕਾਗਜ਼ ਤਿਆਰ ਕਰਦੇ ਨੇ ਤੇ ਉਹਨਾਂ ਦੇ ਨਾਲ ਧੋਖਾਧੜੀ ਕਰਦੇ ਨੇ। ਤਾਂ ਇਸ ਤਰ੍ਹਾਂ ਦੀ ਇੱਕ ਤਸਵੀਰ ਤੁਹਾਨੂੰ ਸੈਕਟਰ ਚਾਲੀ ਦੀ ਵੀ ਦਿਖਾਈ ਗਈ ਹੈ, ਜਿਸ ਦੇ ਵਿੱਚ ਚੰਡੀਗੜ੍ਹ ਦੇ ਹੋਰ ਵੀ ਕੁਝ ਜਿਹੜੇ ਇਮੀਗ੍ਰੇਸ਼ਨ ਏਜੰਟ ਨੇ ਉਹਨਾਂ ਦੇ ਨਾਮ ਵੀ ਦਰਜ ਨੇ, ਜਿਹੜੇ ਇਸ V F S global ਦੇ ਜਿਹੜੇ ਅਧਿਕਾਰੀ ਨੇ ਆਨੰਦ ਸਿੰਘ ਵੱਲੋਂ ਜਿਹੜਾ ਪਰਚਾ ਦਰਜ ਕਰਵਾਇਆ ਗਿਆ ਨਿਊ ਦਿੱਲੀ ਦੇ ਵਿੱਚ ਕਿ ਇਹਨਾਂ ਏਜੰਟਾਂ ਵੱਲੋਂ ਠੱਗੀ ਕੀਤੀ ਗਈ ਹੈ, ਕਿਉਂਕਿ ਉਹ ਧੋਖਾਧੜੀ ਕੀਤੀ ਗਈ ਹੈ, ਕਿਉਂਕਿ ਉਹਨਾਂ ਵੱਲੋਂ ਫਰਜ਼ੀ ਕਾਗਜ਼ ਤਿਆਰ ਕੀਤੇ ਜਾਂਦੇ ਸਨ। ਜੇ ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਹੋ ਤਾਂ ਇਹਨਾਂ ਠੱਗ ਏਜੰਟਾਂ ਤੋਂ ਬਚੋ, ਕਿਉਂਕਿ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋ ਚੁੱਕੀ ਹੈ। ਐਫ ਆਈ ਆਰ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਇਹਨਾਂ ਨੇ ਠੱਗੀ ਕੀਤੀ ਹੈ, ਕਿਉਂਕਿ ਇਹ ਫਰਜ਼ੀ ਕਾਗਜ਼ ਤਿਆਰ ਕਰਦੇ ਨੇ। ਤਾਂ ਕਈ ਨੌਜਵਾਨ ਜਿਹੜੇ ਇਹ ਮੁੰਡੇ ਕੁੜੀਆਂ ਚਾਹੇ ਉਹਨਾਂ ਦੇ ਮਾਪੇ ਨੇ, ਤਾਂ ਤੁਹਾਡੇ ਲਈ ਵੀ ਇਹ ਖਬਰ ਖਾਸ ਹੈ। ਤੁਸੀਂ ਵੀ ਦੇਖ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਜੇ ਕੋਈ ਤੁਹਾਡਾ ਬਾਹਰ ਦੋਸਤ ਹੈ, ਰਿਸ਼ਤੇਦਾਰ ਹੈ ਜਿਹੜਾ ਬਾਹਰ ਜਾਣ ਦਾ ਚਾਹਵਾਨ ਹੈ, ਤਾਂ ਜੇਕਰ ਕਿਤੇ ਇਹਨਾਂ ਠੱਗ ਏਜੰਟਾਂ ਦੇ ਹੱਥ ਨਾ ਚੜ੍ਹ ਜਾਇਓ, ਕਿਉਂਕਿ ਇਹਨਾਂ ਏਜੰਟਾਂ ਨੇ ਨ- ਜਾਅਲੀ ਪੇਪਰ ਤਿਆਰ ਕਰਕੇ ਤੁਹਾਡੇ ਨਾਲ ਧੋਖਾਧੜੀ ਕਰਨੀ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕੀਤੀ ਹੈ, ਕਿਉਂਕਿ ਇਹਨਾਂ ਦੇ ਉੱਪਰ ਮਾਮਲਾ ਵੀ ਦਰਜ ਹੋਇਆ ਹੈ। ਤੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਨਾਂ ਦੇ ਉੱਪਰ, ਠੱਗ ਏਜੰਟਾਂ ਦੇ ਉੱਪਰ ਜਿਹੜੀ ਅ, ਦਿੱਲੀ ਪੁਲਿਸ ਵੱਲੋਂ ਤਾਂ ਮਾਮਲਾ ਦਰਜ ਕਰ ਲਿਆ ਗਿਆ, ਕਿ ਲੋਕਲ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਕੈਮਰਾ ਪਰਸਨ ਅਸ਼ਵਨੀ ਕੁਮਾਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, ਚੰਡੀਗੜ੍ਹ।